ਕਹਿੰਦੇ ਵੀ Gippy ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ। ਮੈਂ ਮੈਂ ਰੱਖ ਸਕਦਾ ਇਹ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ। ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ।
ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟ ਹੀ ਡੇਢ ਸੀ ਉਹ ਵੀ ਨਹੀਂ ਹੋਣਾ।
ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਸੀ, ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, ਵੀ ਐਫ ਐਕਸ ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ। ਬਿਲਕੁਲ ਪੂਰੀ ਹੋਈ ਹੈ ਜੀ। ਔਰ ਬਹੁਤ ਮੈਂ ਤਾਂ ਇਹਨੂੰ ਉਦੋਂ ਦਾ ਕਹੀ ਜਾਂਦਾ ਵੀ, ਮੈਂ ਕਿਹਾ ਯਾਰ ਬਸ ਨਾ ਇਹ ਫਿਲਮ ਲਈ ਆਪਾਂ ਦੁਆ ਕਰੀਏ ਵੀ ਇਹ ਜ਼ਰੂਰ ਚੱਲੇ, ਕਿਉਂਕਿ ਨਾ ਕੀ ਆ, ਜਦੋਂ ਅਸੀਂ ਫਿਲਮਾਂ ਬਣਾਉਂਦੇ ਆ ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ, ਯਾਰ ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ। ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ, ਹਰ ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ। ਸੋ ਕੋਸ਼ਿਸ਼ ਸਾਡੀ ਸੀਗੀ ਤੇ ਬਸ ਤੁਸੀਂ ਹਿੰਮਤ ਮਾਰੋ, ਸਾਡੇ ਵਧੀਆ ਵਧੀਆ ਰਿਵਿਊ ਛਾਪੋਗੇ, ਵਧੀਆ ਹੋਵੇ। ਹਾਂ ਸੀ ਸੀਟੀ ਦੀ ਸੀਟੀ ਵੱਜੀ ਕਿ ਨਹੀਂ ਪੂਰੀ? ਹਾਂ ਲਿਆਓ ਜੀ, ਲਿਆਓ।
ਤੁਹਾਡਾ ਡਾਇਲੌਗ ਸੀ, ਕਹਿੰਦੇ ਚਮਚਾ ਚਮਚਾ ਹੋਈ ਪਈ ਹੈ, ਕਿ ਲੱਗਦਾ ਨਹੀਂ pamma pamma ਹੋਈ ਪਈ ਹੈ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਸੇ ਵੀ ਕਰੈਕਟਰ ਨਾਲ ਅਨਜਸਟਿਸ ਨਹੀਂ ਹੋਈ।
Thank you ਜੀ, Thank you.
ਜਿਸ ਤਰੀਕੇ ਨਾਲ ਕਰੈਕਟਰ ਬਹੁਤ ਜ਼ਿਆਦਾ ਸੀ, ਮਤਲਬ ਡਾਇਰੈਕਟਰ ਨੇ ਸਟੋਰੀ ਵਾਈਜ਼ ਹਰ ਬੰਦੇ ਨੂੰ ਪੂਰਾ ਪੂਰਾ ਕੋਆਪਰੇਟ।
ਦੇਖੋ ਜੀ, ਪਹਿਲੀ ਵਾਰੀ ਐ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘੱਟ ਪੁੱਛ ਰਹੇ ਹੋ, ਆਪ ਜ਼ਿਆਦਾ ਦੱਸ ਰਹੇ ਹੋ, ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ।
ਰਾਈਟ, ਸੋ ਭਾਈ ਜੇ ਜੇਲ੍ਹ ਦੇ ਵਿੱਚ ਮੈਂ ਜਾਣਾ ਚਾਹੁੰਦਾ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸੀਨ ਸ਼ੂਟ ਕਰਨ ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ ਜੀ, ਸਾਰਾ ਕੁਝ ਵਧੀਆ ਰਿਹਾ ਹੈ।
ਇਹ ਸਮਝਣਾ ਹੀ ਪੈਣਾ ਘਰੇ ਜਾ ਕੇ ਸੋਚੀ।
ਜੇ ਤੈਨੂੰ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਨਹੀਂ ਨਹੀਂ ਉਹ ਪੂਰਾ ਤਾਂ ਹੋ ਲੈਣ ਦੋ। ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ। No thank you, thank you brother, thank you, ਤੁਹਾਨੂੰ ਵਧੀਆ ਲੱਗਿਆ ਸੀ ਬਸ, thank you. ਚਲੋ
ਰਾਈਟ, ਸੋ
ਚਲੋ thank you. ਮੈਂ ਹੁਣ ਕੋ ਬੋਲਣਾ ਬੋਲਣਾ ਹਿਸਾਬ ਜਿਹਾ ਰਿਹਾ ਨਹੀਂ। ਚਲਿਏ।
ਆਡੀਅੰਸ ਆਡੀਅੰਸ ਤਿਆਰ ਮਿਲ ਰਿਹਾ।
ਬਸ ਅਪੀਲ ਇਹੀ ਆ ਜੀ, ਵਾਹ ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ। ਜਿਹਨੇ ਨਹੀਂ ਦੇਖੀ ਦੇਖਿਓ, ਜਾ ਕੇ ਰਿਵਿਊ ਪਾਓ, ਵਧੀਆ ਵਧੀਆ ਲਿਖੋ। ਪੰਦਰਾਂ ਸਾਲ ਲੱਗ ਗਏ ਨੇ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ। ਬੜੀ ਮਿਹਨਤ ਕੀਤੀ ਆ, ਤੁਸੀਂ ਦੇਖ ਹੀ ਲਿਆ ਹਿਸਾਬ ਦਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਸੀ, ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, ਵੀ ਐਫ ਐਕਸ ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ, ਸਪੋਰਟ ਕਰਿਓ।
ਔਖਾ ਨਹੀਂ ਲੱਗਿਆ ਕਿ ਇੱਕ ਵੀ ਡਾਇਲੌਗ ਨਹੀਂ ਤੁਹਾਡਾ? ਪੰਮਾ ਲਗਾਤਾਰ ਬੋਲ ਰਿਹਾ, ਤੁਹਾਡਾ ਇੱਕ
ਨਹੀਂ, ਮੈਨੂੰ ਬਿਲਕੁਲ ਨਹੀਂ ਲੱਗਿਆ ਜੀ। ਰਾਦਰ ਦੈਨ ਕੇ ਇਹ ਲਿਖੇ ਪੰਮਿਆ, ਇਹਦਾ ਜਵਾਬ ਪੰਮਾ ਪੰਮਾ ਦਊਗਾ ਤਾਂ ਬੈਟਰ। ਉਹ ਕਹਿੰਦੇ ਵੀ Gippy ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ। ਮੈਂ ਮੈਂ ਰੱਖ ਸਕਦਾ ਹੀ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ।
ਹਾਂ ਬਿਲਕੁਲ,
ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ, ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ, ਬੜੇ ਲੋਕੀ ਕਮੈਂਟ ਕਰਦੇ ਸੀ, ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ, ਐ ਤਾਂ ਨਹੀਂ ਕਰਤਾ, ਉਹ ਤਾਂ ਨਹੀਂ ਕਰਤਾ।
ਹਾਂ, ਹੂੰ,
ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ।
ਵਾਹਿਗੁਰੂ ਵਾਹਿਗੁਰੂ,
ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ, ਜੋ ਜ਼ਰੂਰੀ ਸੀ ਉਹੀ ਬਣਾਇਆ।
ਪਰ ਤੁਹਾਡਾ ਸਾਇਲੈਂਸ ਬਹੁਤ ਉੱਚੀ ਬੋਲੀ ਹੈ, ਬਹੁਤ ਉੱਚੀ
ਬਿਲਕੁਲ
Thank thank you, thank
ਬੋਲੀ ਹੈ।
ਬਿਲਕੁਲ।
you sir,
ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟ ਹੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
thank you ਜੀ,
ਪੰਮਾ ਦੇ ਰੋਲ ਬਹੁਤ ਵਧੀਆ ਹੈ ਸੀ, ਜਿੰਨੇ ਵੀ ਲਿਖਿਆ ਬਹੁਤ ਵਧੀਆ ਲਿਖਿਆ, ਨਿਭਾਉਣ ਵਾਲੇ ਨੇ ਬਹੁਤ ਸੋਹਣਾ ਨਿਭਾਇਆ, ਬਹੁਤ ਸੋਹਣਾ।
Thank you, thank you, thank you, thank.
thank you.